ਜੀ ਭਾਜੀ।
ਅੱਛਾ, ਇਹ ਜਿਹੜੇ ਮਰਨ ਵਾਲੇ ਕੀ ਲੱਗਦੇ ਤੁਹਾਡੇ?
ਮੇਰੀ ਘਰ ਦੀ ਹੈ ਭਾਜੀ।
ਕੀ ਗੱਲ ਹੋਈ ਇਹਨਾਂ ਨੂੰ?
ਸਾਡੀ ਭਾਜੀ ਇਹ ਮਾੜੀ ਜਿਹੀ ਲੜਾਈ ਆ ਤੇ ਮੈਨੂੰ ਪਤਾ ਨਹੀਂ ਕੋਈ ਇਹਨੇ ਉਹ ਕੰਮ ਕਰ ਲੈਣਾ।
ਕੀ ਕਹਿੰਦੇ ਕਿ ਕੀ ਕਹਿੰਦੇ ਕਿ ਜਾਣਾ ਹੈ ਕਿਤੇ ਕਹਿੰਦੇ?
ਇਹਦੇ ਘਰ ਦੇ ਇਹਨੂੰ ਫੋਨ ਲਾਉਂਦੇ ਯਾਰ ਆਦਾ, ਕਹਿੰਦੇ ਆ ਜਾ ਤੂੰ ਔਰ ਰਹਿ ਕੇ ਜਾ ਸਾਡੇ ਕੋਲ, ਪਤਾ ਨਹੀਂ ਕੀ ਕਹਿੰਦੇ ਕੀ ਨਹੀਂ। ਇੰਨੇ ਬੜੇ ਦਿਨ ਹੋ ਗਏ ਭਾਜੀ, ਇੱਕੇ ਗੱਲ ਦੀ ਲੜਾਈ ਪਾਈ ਆ, ਮੈਂ ਜਾਣਾ ਵਾ। ਕੁੜੀ ਨੂੰ ਖੜਦੀ ਨਾਲ ਤੇ ਕੁੜੀ ਜਾਂਦੀ ਨਹੀਂ ਆ।
ਕਿੰਨੇ ਬੱਚੇ ਤੁਹਾਡੇ?
ਇਹੋ ਗੁੜੀਆ ਮੇਰੀ ਇੱਕੋ ਹੀ।
ਤੁਸੀਂ ਕਿੱਥੇ ਗਏ ਜਦੋਂ ਫਾਹ ਲਿਆ ਵਾ?
ਮੈਂ ਭਾਜੀ ਭੱਠੇ ਤੇ ਕੰਮ ਕਰਨ ਡਿਆ।
ਤੁਹਾਡੇ ਮਗਰੋਂ ਲੈ ਲਿਆ ਨਾ?
ਹਾਂਜੀ।
ਕਿੱਥੇ ਰਹਿੰਦੇ, ਕਿੱਥੇ ਤੁਸੀਂ?
ਆਹ ਖਡੂਰ ਸਾਹਿਬ ਹੀ ਪਿੰਡ।
ਖਡੂਰ ਸਾਹਿਬ ਦੇ ਤੁਸੀਂ?
ਹਾਂਜੀ।
ਕੀ ਨਾਂ ਤੁਹਾਡਾ ਭੈਣ?
ਅਨੀਤਾ ਮੇਰਾ ਨਾਂ।
ਅੱਛਾ, ਤੇ ਇਹ ਜਿਨ੍ਹਾਂ ਦੀ ਮੌਤ ਹੋਈ ਆ, ਤੁਹਾਡੇ ਕੀ ਲੱਗਦੇ?
ਭਾਬੀ ਮੇਰੀ।
ਕੀ ਗੱਲ ਹੋਈ ਇਹਨਾਂ ਨੂੰ?
ਨਹੀਂ ਭਾਜੀ, ਕੀ ਗੱਲ ਹੋਈ ਹੈ, ਘਰੇ ਜਾਣ ਨੂੰ ਕਹਿੰਦੀ ਤੇ ਪੈਸੇ ਨਹੀਂ ਹੈਗੇ, ਇਹਨੂੰ ਕਿਹਾ ਥੋੜੇ ਦਿਨ ਬਾਅਦ ਚੱਲ ਜੀ। ਇਹ ਗੱਲੋਂ ਹੀ ਪਤਾ ਨਹੀਂ ਕੀ ਗੱਲ ਹੋਈ, ਕਹਿੰਦੀ ਮੈਂ ਜਾਣਾ ਹੀ ਜਾਣਾ ਵਾ। ਇਹਦੇ ਘਰ ਦੇ ਲੱਗਦੇ ਸੀ ਮੁੰਡੇ ਨਾਲ ਥੋੜਾ ਜਿਹਾ ਸਾਡੇ ਨਾਲ, ਉਹਨੂੰ ਕਹਿੰਦੀ ਕਹਿੰਦੀ ਮੈਂ ਜਾਣਾ ਹੀ ਜਾਣਾ। ਕਹਿੰਦੇ ਸੀ ਕਿ ਅਸੀਂ ਜਾ ਆਉਣ ਨਹੀਂ ਦੇਣੀ, ਵਾਪਸ ਨਹੀਂ ਜਾਣ ਦੇਣੀ, ਆ ਗਈ ਸਾਡੇ ਕੋਲ ਤੇ ਕੁੜੀ ਵੀ ਖੜਦੀ। ਅਸੀਂ ਕਿਹਾ ਕਿ ਚੱਲ ਚੱਲ ਜੀ, ਉਹਨਾਂ ਨੂੰ ਕਿਹਾ ਕਿ ਆ ਜਾਓ ਲੈ ਜਾਓ, ਕਹਿੰਦੇ ਨਹੀਂ ਅਸੀਂ ਆਪ ਨਹੀਂ ਖੜਨੀ, ਕੱਲੀ ਨੂੰ ਘੱਲ ਦੋ। ਅਸੀਂ ਦੋ ਵਾਰੀ ਜਾ ਕੇ ਬਿਆਸੋਂ ਲਿਆਂਦੀ ਕੁੜੀ,
ਤੇ ਕੀ ਗੱਲ ਕੀ ਗੱਲ ਹੋਈ ਮੁੜ ਕੇ ਇਹਨਾਂ ਨੇ ਫਾਹ ਫਾਹ ਲੈ ਲਿਆ ਨਾ?
ਮੰਨਦੀ ਨਹੀਂ। ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਾ ਮੁੜ ਕੇ?
ਬਾਜ਼ਾਰ ਗਏ ਹਾਂ, ਇਹ ਆ ਕੇ ਵੀਰ ਨੇ ਵੇਖਿਆ ਇਹਨੂੰ ਤੇ।
ਵਿਜੇ ਭਾਜੀ।
ਅੱਛਾ, ਇਹ ਜਿਹੜੇ ਮਰਨ ਵਾਲੇ ਕੀ ਲੱਗਦੇ ਤੁਹਾਡੇ?
ਮੇਰੀ ਘਰ ਦੀ ਹੈ ਭਾਜੀ।
ਕੀ ਗੱਲ ਹੋਈ ਇਹਨਾਂ ਨੂੰ?
ਸਾਡੀ ਭਾਜੀ ਇਹ ਮਾੜੀ ਜਿਹੀ ਲੜਾਈ ਆ ਤੇ ਮੈਨੂੰ ਪਤਾ ਨਹੀਂ ਕੋਈ ਇਹਨੇ ਉਹ ਕੰਮ ਕਰ ਲੈਣਾ।
ਕੀ ਕਹਿੰਦੇ ਕਿ ਕੀ ਕਹਿੰਦੇ ਕਿ ਜਾਣਾ ਹੈ ਕਿਤੇ ਕਹਿੰਦੇ?
ਇਹਦੇ ਘਰ ਦੇ ਇਹਨੂੰ ਫੋਨ ਲਾਉਂਦੇ ਯਾਰ ਆਦਾ, ਕਹਿੰਦੇ ਆ ਜਾ ਤੂੰ ਔਰ ਰਹਿ ਕੇ ਜਾ ਸਾਡੇ ਕੋਲ, ਪਤਾ ਨਹੀਂ ਕੀ ਕਹਿੰਦੇ ਕੀ ਨਹੀਂ। ਇੰਨੇ ਬੜੇ ਦਿਨ ਹੋ ਗਏ ਭਾਜੀ, ਇੱਕੇ ਗੱਲ ਦੀ ਲੜਾਈ ਪਾਈ ਆ, ਮੈਂ ਜਾਣਾ ਵਾ। ਕੁੜੀ ਨੂੰ ਖੜਦੀ ਨਾਲ ਤੇ ਕੁੜੀ ਜਾਂਦੀ ਨਹੀਂ ਆ।
ਕਿੰਨੇ ਬੱਚੇ ਤੁਹਾਡੇ?
ਇਹੋ ਗੁੜੀਆ ਮੇਰੀ ਇੱਕੋ ਹੀ।
ਤੁਸੀਂ ਕਿੱਥੇ ਗਏ ਜਦੋਂ ਫਾਹ ਲਿਆ ਵਾ?
ਮੈਂ ਭਾਜੀ ਭੱਠੇ ਤੇ ਕੰਮ ਕਰਨ ਡਿਆ।
ਤੁਹਾਡੇ ਮਗਰੋਂ ਲੈ ਲਿਆ ਨਾ?
ਹਾਂਜੀ।
ਕਿੱਥੇ ਰਹਿੰਦੇ, ਕਿੱਥੇ ਤੁਸੀਂ?
ਆਹ ਖਡੂਰ ਸਾਹਿਬ ਹੀ ਪਿੰਡ।
ਖਡੂਰ ਸਾਹਿਬ ਦੇ ਤੁਸੀਂ?
ਹਾਂਜੀ।
ਕੀ ਨਾਂ ਤੁਹਾਡਾ ਭੈਣ ਜੀ?
ਅਨੀਤਾ ਮੇਰਾ ਨਾਂ।
ਅੱਛਾ, ਤੇ ਇਹ ਜਿਨ੍ਹਾਂ ਦੀ ਮੌਤ ਹੋਈ ਆ, ਤੁਹਾਡੇ ਕੀ ਲੱਗਦੇ?
ਭਾਬੀ ਮੇਰੀ।
ਕੀ ਗੱਲ ਹੋਈ ਇਹਨਾਂ ਨੂੰ?
ਪਤਾ ਨਹੀਂ ਭਾਜੀ ਕੀ ਗੱਲ ਹੋਈ ਆ, ਘਰੇ ਜਾਣ ਨੂੰ ਕਹਿੰਦੀ ਤੇ ਪੈਸੇ ਨਹੀਂ ਹੈਗੇ, ਇਹਨੂੰ ਕਿਹਾ ਥੋੜੇ ਦਿਨ ਬਾਅਦ ਚੱਲ ਜੀ। ਇਹ ਗੱਲ ਹੋਈ, ਪਤਾ ਨਹੀਂ ਕੀ ਗੱਲ ਹੋਈ, ਕਹਿੰਦੀ ਮੈਂ ਜਾਣਾ ਹੀ ਜਾਣਾ ਵਾ। ਇਹਦੇ ਘਰ ਦੇ ਲੱਗਦੇ ਸੀ ਮੁੰਡੇ ਨਾਲ ਥੋੜਾ ਜਿਹਾ ਸਾਡੇ ਨਾਲ, ਉਹਨੂੰ ਕਹਿੰਦੀ ਕਹਿੰਦੀ ਮੈਂ ਜਾਣਾ ਹੀ ਜਾਣਾ। ਕਹਿੰਦੇ ਸੀ ਕਿ ਅਸੀਂ ਜਾ ਆਉਣ ਨਹੀਂ ਦੇਣੀ, ਵਾਪਸ ਨਹੀਂ ਜਾਣ ਦੇਣੀ, ਆ ਗਈ ਸਾਡੇ ਕੋਲ ਤੇ ਕੁੜੀ ਵੀ ਖੜਦੀ। ਅਸੀਂ ਕਿਹਾ ਕਿ ਚੱਲ ਚੱਲ ਜੀ, ਉਹਨਾਂ ਨੂੰ ਕਿਹਾ ਕਿ ਆ ਜਾਓ ਲੈ ਜਾਓ, ਕਹਿੰਦੇ ਨਹੀਂ ਅਸੀਂ ਆਪ ਨਹੀਂ ਖੜਨੀ, ਕੱਲੀ ਨੂੰ ਘੱਲ ਦੋ। ਅਸੀਂ ਦੋ ਵਾਰੀ ਜਾ ਕੇ ਬਿਆਸੋਂ ਲਿਆਂਦੀ ਕੁੜੀ,
ਤੇ ਕੀ ਗੱਲ ਕੀ ਗੱਲ ਹੋਈ ਮੁੜ ਕੇ ਇਹਨਾਂ ਨੇ ਫਾਹ ਫਾਹ ਲੈ ਲਿਆ ਨਾ?
ਮੰਨਦੀ ਨਹੀਂ। ਹਾਂਜੀ,
ਤੁਹਾਨੂੰ ਕਦੋਂ ਪਤਾ ਲੱਗਾ ਮੁੜ ਕੇ?
ਬਾਜ਼ਾਰ ਗਏ ਹਾਂ, ਆ ਕੇ ਵੀਰ ਨੇ ਵੇਖਿਆ ਇਹਨੂੰ ਤੇ।